ਨਿੰਦ ਤਾਂ ਇੱਕ ਪਹਿਲਾ ਬੰਦਾ ਦਿਖਾਇਆ ਰੰਗ ਵਾਲਾ, ਉਹਨੇ ਨਿੰਦਤਾ ਓਏ ਰੰਗ ਤੇਰਾ।
ਨਹੀਂ, ਉਹ ਤਾਂ ਮੇਰੀ ਗੱਲ ਸੁਣ, ਉਹ ਉਹ ਤਾਂ ਬਾਹਲਾ ਵਾ ਬੜਾ।
ਡਾਰਕ ਕਹਿੰਦੀ ਆ, ਡਾਰਕ ਫਿਰ ਕੋਈ ਭੈੜਾ ਨੀ ਲੱਗੂ।
ਨਹੀਂ, ਇੰਨਾ ਨਹੀਂ ਭੈੜਾ ਲੱਗਦਾ।
ਵੀਰੇ ਰੰਗ ਨਿੰਦਤਾ ਤੇਰਾ। ਚੱਲ ਕੰਮ ਕਰਾ।
ਮੈਂ ਕੀ ਕਰਾਉਣਾ ਕਰਾਉਣਾ ਤੇ ਤਾਂ ਖਾਣ ਆਏ ਆ।
ਡਾਰਕ ਰੰਗ ਪਹਿਲਾਂ ਤੋਂ ਹੀ ਨਹੀਂ ਯਾਰ ਮਾਰ ਕੇ ਰਾਜੀ। ਨਹੀਂ ਡਾਰਕ ਰੰਗ ਮੈਨੂੰ ਪਸੰਦ।
ਤੈਨੂੰ ਨਹੀਂ ਪਸੰਦ, ਹੁਣ ਸਾਨੂੰ ਤਾਂ ਪਸੰਦ ਆਣਾ ਵੀ।
ਲਿਆ ਬਾਲਟੀ ਚੱਕ ਕੇ ਫਿਰ ਬਦਲ ਦਿੰਨੇ ਆ।
ਨਹੀਂ, ਹਾਂ, ਉਦੋਂ ਕੀ ਕਰਨ ਗਿਆ ਸੀ ਦੱਸ?
ਤੇ ਮੈਂ ਜਦੋਂ ਲੈਣ ਗਏ ਸੀ ਕੀ ਕਰਨ ਗਏ?
ਮੱਝਾਂ ਨਵਾਇਆ ਹੀ ਆਪ ਨਾ ਕਹੀ ਫੇਰ ਠੀਕ।
ਹਾਂ ਹਾਂ, ਇਹ ਚੱਲਿਆ ਤੂੰ ਸ਼ਰਮ ਕਰਦਾ।
ਆਈ ਆਈ ਆਈ, ਫੇਰ ਆ ਗਿਆ ਤੂੰ। ਅੱਗੇ ਆਟਾ ਹੈ ਨਹੀਂ ਸਾਡੇ ਯਾਰ, ਦੂਜੇ ਦਿਨ ਹੀ ਆ ਜਾਨਾ ਤੂੰ ਵੀ।
ਬਾਲ ਪੱਟੇ ਦੇ।
ਵੀਰੇ ਹੈ ਨਹੀਂ ਬਾਲ ਬੂਲ ਪੱਟੀ ਐਵੇਂ ਮਾਮਾ, ਅਸੀਂ ਪਤਾ ਕਿੰਨੇ ਦੀ ਲੈ ਕੇ ਆਂਦੀ ਹੈ ਮਹਿੰਗੀ, ਉਨੇ ਰੁਪਈਏ ਮੂਵੀ ਚੋਂ ਕੱਟ ਲੈਣੇ ਅਸੀਂ। ਬਾਲ ਪੱਟੀ ਦੀ ਬੋਰੀ ਲਾਇਆ ਜਾ ਟੰਗਾਂ ਦਾ ਜਵਾਕਾਂ ਨੂੰ ਹੋਈਆਂ ਹੋਈਆਂ।
ਮੈਂ ਤਾਂ ਛਿੱਟਾ ਕੱਟਣਾ
ਹਾਂ, ਸਾਡੇ ਅੱਗੇ ਆਟਾ ਹੈ ਨਹੀਂ ਸਾਡੇ ਹੁਣ,
ਤੇਰੇ ਮਾਂ ਚੱਲ ਖਵਾ ਦੂਗੀ। ਆਟਾ ਸਾਡੇ ਵਾਧੂ ਆ, ਜਿੰਨਾ ਮਾਰ ਚੱਕ ਲਿਆ।
ਚੱਕ ਕੇ ਲਿਆਉਣਾ ਸੀ ਫਿਰ ਕਿੱਟ 'ਚ ਪਾ ਕੇ ਲਿਆਉਣਾ ਸੀ ਫਿਰ ਤਾਂ ਹੈ ਨਹੀਂਗਾ।
ਕਾਹਤੋਂ ਕੱਟ ਚ ਪਾ ਕੇ ਲਿਆਉਂਦੀ? ਆਏਂ ਕਰ ਅੰਕ ਦਾ ਨਾ ਦੱਲਿਆ ਆਂ ਕਰ ਲੈਣਾ।
ਹਾਂ ਹੁਣ ਆਏ ਹੋਰ ਕੀ ਯਾਰ, ਆ ਗਈਆਂ ਤੜਕੀ ਹੈ। ਸਾਡੇ ਅੱਗੇ ਆਟਾ ਹੈ ਨਹੀਂ, ਤੂੰ ਸੁੱਟੀਆਂ ਚੱਕ ਕੇ ਕਿੱਟ ਜੀ ਤੀਜੇ ਦਿਨ ਪਿੰਡ, ਤੀਜੇ ਦਿਨ ਪਿੰਡ।
ਵੇ ਮੈਂ ਤਾਂ ਕੋਈ ਨੀ ਮੰਮੀ ਆਈ ਆ ਤੇ ਜਿਹੜਾ ਹੈਪੀ ਆਉਂਦੀ ਤੀਜੇ ਦਿਨ, ਮੈਂ ਤਾਂ ਕੋਈ ਨਹੀਂ ਆਉਂਦੀ।
ਹਾਂ,
ਹੂੰ।
ਆ ਕਿੱਟ ਜਿੰਨਾ ਭਾਰ ਤਾਂ ਤੇਰਾ ਵਾ।
ਮੈਂ ਤਾਂ ਉਹਦੀ ਆ ਦੀਪੇ ਦੀ ਆ।
ਉਹਨੂੰ ਭੇਜ ਵੀ ਦਿੱਤੀ।
ਹੋਰ ਆ ਗਿਆ ਉਹਦੇ ਨਾਲ ਪਿਓ ਨੂੰ ਲੈਣ ਗਿਆ। ਤੂੰ ਕਹਿੰਦਾ ਮੈਂ ਆਉਂਦਾ ਵੇ ਝੂਠਿਆ ਨਹਾਉਣ ਲੱਗਿਆ ਐਵੇਂ।
ਹਾਂ, ਮੈਂ ਨਹਾਉਣ ਲੱਗ ਗਿਆ, ਮੈਂ ਕਿਹਾ ਇਹਦਾ ਕੀ, ਇਹਦਾ ਦੂਜੇ ਦਿਨ ਆ ਜਾਂਦੀ ਆ ਚੱਕ ਕੇ ਮੂੰਹ।
ਹਾਏ ਮੈਂ ਕਿਹਾ ਫਿਰ ਜਾਣ ਜਾਂਦਾ ਪਿਆ, ਮੈਂ ਮੂੜਾ ਦੇਣਾ ਹੁਣੇ।
ਹੁਣ ਕਿਹੜਾ ਮੋੜ ਕੇ ਲੈ ਜਾਊਗਾ, ਹੁਣ ਤਾਂ ਆ ਗਈ ਤੂੰ।
ਨਾ ਆਈ ਹੁੰਦਾ ਫਰਕ ਤੇਰਾ ਪਿਆ ਆਉਂਦਾ ਕੰਜਰ ਹੁਣੇ ਬਦਲ ਗਿਆ ਦਫਾ ਹੁਣੇ ਨਾ ਉਹ ਹੁਣੇ ਐ ਕਰ ਲੱਗ ਗਿਆ ਤੂੰ ਹੀ ਹੈ ਕਰਦਾ ਵਾ।
ਚੱਕ ਕੇ ਦੂਜੇ ਦਿਨ ਕਿੱਟ ਜੀ ਚੜਿਆ।
ਦੂਜਾ ਮੈਂ ਤਾਂ ਕੋਈ ਨਹੀਂ ਜਿਹਦੇ ਅੰਦਰ ਤੇਰੇ ਨਾਲ ਕਰਦਾ ਵਾ। ਆਹ ਕਰਦੇ ਸਾਹ ਦੇ ਵੀ ਹੁੰਦੇ ਨੀ
ਲੈ ਮੁੰਡੇ ਦੀ ਕਿੱਥੇ, ਮੁੰਡੇ ਦਾ ਤਾਂ ਨਾਮ ਆ।
ਆ ਜਾਂਦਾ ਦੇਖ ਲਈ।
ਚੱਲ ਠੀਕ ਆ, ਦੇਖ ਲਈ। ਚੱਲ ਕੰਮ ਕਰਾ।
ਮੈਂ ਕੀ ਕਰਾਉਣਾ ਕਰਾਉਣਾ ਤੇ ਤਾਂ ਖਾਣ ਆਏ ਆ। ਮੈਂ ਨੀ ਖਾਂਦਾ। ਅੱਜ ਤਾਂ ਖਾਣ ਆਏ ਆ, ਕੰਮ ਕਰਾਉਣ ਨਹੀਂ ਆਏ ਗੇ।
ਹਾਂ ਚੱਲ ਚੱਲ,
ਐ ਚੱਲ ਚੱਲ, ਜੋ ਤੇਰਾ ਬਹੂ ਆ ਗਈ ਨਾ ਖਵਾਇਆ ਕਰੇ, ਹਜੇ ਮਾਂ ਚੱਲ ਖਵਾ ਦੂਗੀ।
ਆਟਾ ਹੈ ਨਹੀਂ ਸਾਡੇ ਹੁਣ, ਚੱਕ ਕੇ ਲਿਆਉਣਾ ਸੀ ਫਿਰ ਕਿੱਟ 'ਚ ਪਾ ਕੇ ਲਿਆਉਣਾ ਸੀ ਫਿਰ ਬੋਥਾ ਬੋਰੀ 'ਚ ਪਾ ਲਿਆਉਂਦੀ।
ਆਟਾ ਸਾਡੇ ਵਾਧੂ ਆ, ਜਿੰਨਾ ਮਾਰ ਚੱਕ ਲਿਆ। ਕਾਹਤੋਂ ਕੱਟ ਚ ਪਾ ਕੇ ਲਿਆਉਂਦੀ? ਕਾਹਤੋਂ ਬੋਰੀ ਚ ਪਾ ਕੇ ਲਿਆਉਂਦੀ?
ਲੈ ਹੁਣ ਸਾਡੇ ਤਾਂ ਹੁਣ ਆਟਾ ਮੁੱਕ ਜਾਣਾ।
ਤੇਰੇ ਮੁੱਕਾ ਹੀ ਰਹਿਣਾ ਵਾ ਤੇ ਤਾਂ ਆਉਣਾ ਨਹੀਂ ਐ ਕਰਦਾ ਵਾ।
ਹਾਂ ਚੱਲ, ਰੰਗ ਵਾਲੇ ਲੱਗੇ ਵੇ ਆ ਬਾਈ, ਇਹਨਾਂ ਦਾ ਰੋਟੀਆਂ ਲਾਉਣਗੀਆਂ ਇਹਨਾਂ ਦੀਆਂ ਰੋਟੀਆਂ।
ਚੱਲ ਚੱਲ ਰਹਿ ਚੱਲ, ਕੋਈ ਰੰਗ ਵਾਲੇ ਆ, ਰੋਟੀਆਂ ਲਾ ਕੇ ਖਵਾ। ਐ ਤੇ ਲੱਗਾ ਰਹਿੰਦਾ ਸਾਤੇ ਤੜਕੇ ਜਾਂ ਲੈ ਕੇ ਬਹਿ ਜਾਣਾ ਵਾ ਚਪੇੜ ਜੀ ਨੂੰ।
ਆਹ ਲੈ ਬਾਦਸ਼ਾਹ ਹੁਣੀ ਤਾਂ ਫਿਰਦੇ ਆ ਬਾਈ।
ਆ ਚਪੇੜ ਜੀ ਨੂੰ ਤੜਕੇ ਚੱਕ ਲੈਣਾ, ਕੰਮ ਕਰ ਲਿਆ ਕਰ।
ਚਲੋ ਚੱਲ ਕੰਮ ਕਰ।
ਮੈਂ ਨਹੀਂ ਕਰਨਾ। ਹਾਂ, ਚਾਹ ਬਣਾ ਲਾ। ਨਹੀਂ, ਮੈਂ ਤਾਂ ਨਹੀਂ ਪੀਣਾ। ਹਾਂ,
ਚਾਹ ਪਾਣੀ ਨਹੀਂ ਭਾਬੀ ਪੁੱਛੀਦਾ ਹੁੰਦਾ, ਇਹ ਕਿਤੇ ਬਹੁਤ ਦੂਰੋਂ ਆਈ ਆ, ਇੱਥੋਂ ਤਾਂ ਆਈ ਆ,
ਖਾ ਪੀ ਕੇ ਹਾਂ,
ਖਾ ਪੀ ਕੇ ਆਈ ਆ।
ਇਹ ਤਾਂ ਖਾ ਪੀ ਕੇ ਆਏ ਆ।
ਮੱਝਾਂ ਨਵਾਇਆ ਹੀ ਆਪ ਨਾ ਕਹੀ ਫੇਰ ਠੀਕ।
ਹਾਂ ਹਾਂ, ਇਹ ਚੱਲਿਆ ਤੂੰ ਸ਼ਰਮ ਕਰਦਾ।
ਆਈ ਆਈ ਆਈ,
ਬੰਦ ਕਰ, ਬੰਦ ਕਰ, ਬੰਦ।
ਸੱਚੀ ਨਾ ਕੇ ਆਈ ਸੀ ਫਿਰ।
ਮੈਂ ਹੁਣ ਉਹ ਤਾਂ ਰੱਖਿਆ ਹੀ, ਹੁਣ ਮੈਂ ਸੱਚੀ ਮਾਰੂ ਮੈਂ।
ਚੰਗਾ ਬਸ ਬਸ ਬੰਦ ਆ।
ਹਾਂ ਹਾਂ ਕਰਾਂ ਪਿਆ।
ਹਾਂ, ਉਹ ਲਿੱਸੀ ਹੋ ਗਈ ਤੂੰ ਅੱਗੇ ਨਾਲੋਂ।
ਅਹ ਹੋਰ ਕੀ ਮੋਟੇ ਕੀ ਕੀ?
ਹੈ ਡਾਈਟ ਤਾਂ ਨਹੀਂ ਕਰਨ ਲੱਗੀ? ਡਾਈਟ ਤਾਂ ਨਹੀਂ ਕਰਨ ਲੱਗੀ, ਡਾਈਟਿੰਗ?
ਅਸੀਂ ਨੀ ਕੋਈ ਡਾਈਟਿੰਗ ਡੂਟਿੰਗ ਕਰਦੇ।
ਹਾਂ, ਲਿੱਸੀ ਹੋ ਗਈ ਉਹ।
ਕੋਈ ਨਾ, ਮੋਟੇ ਹੋ ਕੇ ਕੀ ਲੈਣਾ?
ਰੋਟੀ ਖਾਇਆ ਹੀ ਤੂੰ?
ਹਾਂ।
ਬਸ ਇਹਦੀ ਫਿਰ ਰੋਟੀਆਂ ਘੱਟ ਲਾਇਓ, ਹਜੇ ਤਾਂ ਖਾਇਆ ਹੀ।
ਇੱਥੇ ਖਾ ਪੀ ਕੇ ਆਉਂਦੇ ਨੇ ਰੱਜ ਪੁੱਜ ਕੇ।
ਠੀਕ ਆ।
ਹਾਂ।
ਆਹੋ, ਮੈਂ ਕਿਹਾ ਹਾਜ਼ਮ ਨਾ ਨਾ ਹੋ ਜੇ, ਬਹੁਤ ਦੂਰੋਂ ਆ ਸਭ ਸਫ਼ਰ ਲੰਬਾ, ਸਫ਼ਰ ਲੰਬਾ ਆਪਣਾ।
ਬਾਹਲੇ ਦੂਰੋਂ ਆਈਆਂ ਬਾਈ, ਤਾਂ ਰੱਬ ਦਾ ਜੜਾ ਜਿਹਾ ਆਇਆ ਤਾਂ ਬੈਠੇ।
ਉਹ ਹੁਣ ਕਿੱਥੋਂ ਲੈਣ ਗਿਆ ਹੁਣ?
ਅੱਜ ਤਾਂ ਬੈਠੇ ਤੇ ਲੱਭ ਗਈ ਛੱਪੜ ਤੋਂ ਪਿੰਡੋਂ ਮਾਂ ਨੂੰ ਇਹ ਕਹਿੰਦਾ ਮੈਂ ਆਉਣਾ ਵਾ।
ਉਹ ਪਿੰਡੋਂ। ਉਹ ਮੈਂ ਫਿਰ ਨਹਾਉਣ ਲੱਗ ਗਿਆ।
ਨਾ ਕਰ ਹੈ ਹੀ ਨਹੀਂ।
ਲਾ ਮੰਮੀ ਦੱਸ, ਨਹਾਤਾ ਨਹੀਂ?
ਹੱਥ ਬੂਤਾ ਦਾ ਖਲਾਰੀ ਫਿਰਦਾ ਮੈਂ।
ਉਹ ਕੇਸੀ ਨਹਾਤਾ।
ਨਹੀਂ, ਕਿੱਥੋਂ ਪੱਬੀਆਂ ਤੋਂ ਲੈਣ ਗਿਆ ਹੁਣ?
ਹਾਂ,
ਪੱਬੀਆਂ ਦਾ ਗਿਆ ਮਾਂ ਨੂੰ ਕਿਆ ਕਰਾਉਣ ਗਿਆ ਸਾਡੇ ਪਿੰਡ।
ਇਹ ਉੱਥੇ ਆਇਆ ਵਾ ਕੱਲ ਦਾ।
ਨਾ ਉਹ ਦੂਜਾ ਉਹਦੀ ਮਾਂ ਦੇ ਨਾਲ ਆਉਂਦਾ ਸਵੇਰੇ।
ਕਾਹਨੂੰ? ਹਾਂ ਲੈ, ਉਹ ਹੈਪੀ ਹੁੰਦੀ ਜਿਹਨਾਂ ਮੈਂ ਤਾਂ ਕੋਈ ਨਹੀਂ, ਮੈਂ ਤਾਂ ਕਿੰਨੇ ਮਹੀਨੇ ਹੋ ਗਏ ਦੱਸ ਕਿੰਨੇ ਕਿੰਨੇ ਆਇਆ ਤੇਰਾ ਮੈਂ ਮਾਂ ਦਾ
ਕਿੰਨੇ ਮਹੀਨੇ ਹੋ ਗਏ? ਮਹੀਨਾ ਵੀ ਨਹੀਂ ਹੋਇਆ ਹਜੇ ਤਾਂ, ਵੀਹ ਦਿਨ ਹੋਇਆ ਜਿੱਦਣ ਦੰਦ ਜੇ ਦਿਖਾਉਣ ਆਈ ਸੀ। ਹਾਂ, ਦੰਦ ਦਿਖਾਈ, ਚਿੱਟੇ ਹੋ ਗਏ।
ਹਾਂ, ਕਿੰਨਾ ਦਾ ਹਾਂ
ਹਾਂ, ਅੱਗੇ ਨਾਲੋਂ ਫਰਕ ਆ। ਅੱਗੇ ਬੁਰਸ਼ ਨਹੀਂ ਨਾ ਕਰਦੀ ਤੂੰ, ਹੁਣ ਲੱਗੀਆਂ ਲਗਾਤਾਰ ਕਰਨ।
ਕਰਦੀ ਸੀ। ਇਹਨੂੰ ਅੱਜ ਉਹਨੇ ਕਹਿੰਦਾ ਵੀ ਯਾਰ ਮੈਂ ਤਾਂ ਬੁੜੀ ਨੂੰ ਦੇਖਦੀ ਆ ਸਾਰੇ ਆਉਂਦੀ ਨੂੰ ਦੇ ਆਏ ਮੈਂ ਭੁੱਖਣਾ ਮਾਰੂ ਹੁਣ ਮੈਂ।
ਹਾਂ, ਕੌਣ ਦੇਖਦੀ ਆ? ਕੌਣ ਦੇਖਦੀ? ਮੈਂ ਕਹਿੰਦਾ, ਮੈਂ ਕੋ ਮਾਸੀ ਚੱਲ, ਮੈਂ ਕੋ ਦੇਖ ਲਾ ਤੈਨੂੰ ਬੁੜੀ ਕਹਿੰਦੀ। ਆਏ ਆਏ ਆਏ,
ਹੁਣ ਮੈਂ ਲਾਉਂਗੀ ਹੁਣ ਸੱਚੀ ਤੇਰੇ ਮੈਂ। ਹੁਣ ਸੱਸ ਮਾਂ, ਸਾਡੀ ਸੱਸ ਵਾ, ਬੀਬੀ ਆ, ਮੰਮੀ ਆ, ਹਨਾ ਵੀ।
ਮਾਂ ਸੱਸ ਮਾਂ ਕਹੀਦਾ। ਹਾਂ, ਬੀਬੀ ਫੇਰ ਬੁੜੀ ਬੁੜੀ ਕਹੀ ਜਾਂਦੀ।
ਮੈਂ ਤਾਂ ਕੋਈ ਨੀ ਬੁੜੀ ਬੁੜੀ ਕਹਿੰਦੀ, ਤੂੰ ਲੱਤ ਕੇ ਖਾਂਦਾ ਹੁਣ ਮੈਂ ਬੜਾ ਦੁਖਦਾ ਹੈ।
ਚੱਲ ਫਿਰ ਰੋਟੀਆਂ ਲਵਾ।
ਮੈਂ ਨਹੀਂ ਦਊਂ।
ਸਫਾਈਆਂ ਕਰਨ ਨੂੰ ਸੱਦਿਆ ਯਾਰ ਭੈਣੇ ਤੈਨੂੰ।
ਮੈਂ ਨਹੀਂ ਸਾਫ ਐ ਕੋਈ ਕਰਨੇ।
ਆ ਲੈ, ਪੇਕੇ ਆ ਕੇ ਸਫਾਈਆਂ ਕਰਦੀਆਂ ਹੁੰਦੀਆਂ ਕੁੜੀਆਂ।
ਹਾਂ, ਮੈਂ ਨਹੀਂ ਕਰਨਾ।
ਹਾਂ, ਚੱਕ ਲੈ, ਲੱਤ ਤੇ ਲੱਤ ਰੱਖ ਕੇ ਬਹਿ ਗਈ ਇਹਦਾ, ਜਿਵੇਂ ਪ੍ਰਿੰਸੀਪਲ ਹੁੰਦੀ ਹੈ।
ਹਾਂ। ਹਾਂ, ਪ੍ਰਿੰਸੀਪਲ ਕੇ ਬਹਿ ਜਾ ਪੜ੍ਹ ਕੇ ਕਿਤਾਬ ਲੈ ਕੇ।
ਹੂੰ, ਆਪ ਤਾਂ ਨਾਲੀ ਚ ਪੈਰ ਪਾ ਲੈਂਦੀ ਸੀ।
ਕੋਈ ਨਹੀਂ ਪੜ੍ਹੀ ਜਾਂਦਾ, ਇੱਕ ਵਾਰ ਮੇਰੇ ਫੇਰ ਨਹੀਂ ਹੋਏ ਦਸ ਕਲੀਅਰ।
ਛੇ ਦਾ ਪਹਾੜਾ ਸੁਣਾ।
ਮੈਂ ਕਹਾਂ ਸੁਣਾਵਾਂ?
ਲੈ ਫੇਰ ਨਾਲੇ ਕਹਿੰਦੇ ਦਸ ਪੜੀਆਂ, ਤੈਨੂੰ ਛੇ ਦਾ ਤਾਂ ਪਹਾੜਾ ਨਹੀਂ ਆਉਂਦਾ।
ਸਾਨੂੰ ਨਹੀਂ ਆਉਂਦਾ, ਸਾਨੂੰ ਨਹੀਂ ਆਉਂਦਾ, ਨਹੀਂ ਆਉਂਦਾ, ਸਾਨੂੰ ਨਹੀਂ ਆਉਂਦਾ। ਤੂੰ ਸੁਣਾ।
ਉਹ ਚੱਲ ਕੰਮ ਕਰ ਲੈ, ਇੱਥੇ ਖੜਾ ਵਾਂ।
ਇਹ ਸਾਰੇ ਸਵੇਰ ਦੀ ਖੜਾ ਹੁੰਦਾ ਵਾ, ਤੜਕੇ ਚ ਲੈ ਕੇ ਬਹਿ ਜਾਂਦਾ ਵਾ।
ਚੱਲ ਚੱਲ ਕੰਮ ਕਰ। ਉਹ ਦੇਖ ਲੈ ਤਾਂ ਲੱਗਿਆ ਹੋਇਆ ਬਾਈ। ਚੱਲ ਆ ਲਾਡੀ।
ਅਗੋ ਅਗੋ ਇਹ ਮਾਰ ਦਾ ਸੂਟ ਜੀ ਬਣਾ ਬਣਾ ਡੰਡਾ ਜਿਹਾ ਤੜਕੇ ਚ ਪੇੜ ਜੀ ਲੈ ਕੇ ਬਹਿ ਜਾਂਦਾ।
ਹਾਂ,
ਹੋਰ ਕੰਮ ਨੀ ਕੋਈ ਇਹਨੂੰ, ਇਹਨੂੰ ਕੰਮ ਨੀ ਕੋਈ ਧੰਦਾ ਨਹੀਂ।
ਉਹ ਚੱਲ ਚੱਲ ਚੱਲ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਦਾ ਬੱਚਾ ਥੱਪੜ ਮਾਰੂ। ਹੂੰ।
ਸਤਿ ਸ੍ਰੀ ਅਕਾਲ ਭੈਣੇ, ਮੱਥਾ ਟੇਕਦਾ ਠੀਕ ਆ?
ਸਤਿ ਸ੍ਰੀ ਅਕਾਲ ਵੀਰੇ, ਸਤਿ ਸ੍ਰੀ ਅਕਾਲ।
ਮੱਥਾ ਇੱਥੋਂ ਟੇਕਦਾ ਮਹਾਂਪੁਰਸ਼।
ਹੋਰ ਠੀਕ ਸੀ ਭੈਣੇ?
ਹਾਂ, ਆਏ ਹਾਏ ਆਏ।
ਹਾਂ, ਤੈਨੂੰ ਤਾਂ ਗਲਤ ਕਰਦਾ ਤੇਰੇ ਮੋਬਾਈਲ ਤੇ ਕਹਿੰਦੇ ਲੰਗਰ ਤਾਂ ਨਹੀਂ ਕਰਦੇ ਗਏ, ਤੇਰੇ ਮੋਬਾਈਲ ਤਾਂ ਨਹੀਂ ਕਹਿੰਦੇ।
ਚੱਲ ਆਏ ਹਾਏ ਆਏ ਹਾਏ।
ਲੈ ਮੂੰਹ ਮਾਰ ਮੱਕ ਬੋਲਦਾ ਵਾ।
ਸੱਚੀ ਹੁਣ ਲੱਸੀ ਵਾਲੀ ਹੋ ਗਈ ਤੂੰ ਭੈਣੇ।
ਓਏ ਗੱਲ ਸੁਣ, ਕਰੋ ਤੇਰਾ ਹੱਲ ਕਰ ਘੋੜੀਆਂ ਲੈ ਕੇ ਆਉਣਾ।
ਘੜੂਕਾ ਹੁਣ ਮੈਂ ਕਿੱਥੋਂ, ਠੇਕਾ ਤਾਂ ਤੈਨੂੰ ਦਿੱਤਾ ਵਾ, ਮੈਨੂੰ ਕੀ ਪਤਾ ਘੜੂਕਿਆਂ ਦਾ। ਤੂੰ ਆਪਦਾ ਆਪੇ ਲੈ ਕੇ ਆੜੀ। ਜੇ ਸਾਡੇ ਨਾਲ ਚੁੱਕਦਾ ਹੁੰਦਾ ਫਿਰ ਮੈਂ ਆਪੇ ਹੱਲ ਕਰਦਾ। ਹੁਣ ਤੇਰੀ ਜ਼ਿੰਮੇਵਾਰੀ ਆ ਇਹ ਘ- ਘੋੜੀਆਂ ਘੂੜੀਆਂ ਦੀ।
ਕਾਹਦੀ?
ਅਸੀਂ ਤਾਂ ਪੈਸੇ ਦੇਣੇ ਆ
ਮੈਂ ਤਾਂ ਹੱਲ ਕਹਿੰਦੇ ਲੈਣੀ, ਤੈਨੂੰ ਕਿਹਾ ਵੀ ਤੂੰ ਹੱਲ ਕਰਨਾ।
ਵੀਰੇ, ਅਸੀਂ ਤਾਂ ਪੈਸੇ ਦੇਣੇ ਆ, ਲੈ ਕੇ ਆਓ। ਚੱਲ ਚੱਲ, ਵੀਹ ਮਿੰਟ ਹੋ ਗਏ ਤੈਨੂੰ ਚਾਦਰ ਨਾਲ ਖੜੇ ਨੂੰ ਯਾਰ, ਹੁਣ ਨੂੰ ਕਿੰਨਾ ਰੰਗ ਨਿਕਲ ਜਾਣਾ ਸੀ ਨਾ। ਕੱਲ ਆਏ ਹੋ।
ਮੈਂ ਤਾਂ ਸਾਰੀ ਦਿਹਾੜੀ।
ਕੋਈ ਜੰਗਲੇ ਤੇ ਖੜਨਾ
ਖੜ ਜਾ ਫਿਰ, ਆਪਾਂ ਨੂੰ ਕੀ ਆ ਫਿਰ, ਜਦੋਂ ਦੂਜੇ ਖੜਦੇ ਫਿਰ ਤੂੰ ਚੀਕ ਮਾਰਦਾ ਹੈਂ ਓਏ, ਜਦੋਂ ਲਾਡੀ ਹੁਣੀ ਖੜਦੇ ਫਿਰ ਚੀਕ ਛੱਡ ਦਿੰਦਾ।
ਉਹ ਫਿਰ ਦਿਹਾੜੀ ਪੈਂਦੀ ਫਿਰ ਉਹਦੇ
ਹਾਂ, ਉਹਦੀ ਦਿਹਾੜੀ ਨਹੀਂ ਪੈਂਦੀ ਉਹਦੇ ਸਿਰ।
ਉਹਦੇ ਉਹਦੇ ਦਿਹਾੜੀ ਪੈਂਦੀ ਲੇਬਰ ਪੈਂਦੀ ਫਿਰ ਤਾਂ ਚੀਕਾਂ ਮਾਰਦੇ ਆ ਹੈ।
ਠੀਕ ਆ ਜੀ, ਤੁਹਾਨੂੰ ਬੜਾ ਪਤਾ, ਤੁਹਾਨੂੰ ਬੜਾ ਪਤਾ ਲੱਗ
ਹਾਂ, ਮੈਨੂੰ ਪਤਾ ਵਾ, ਮਿਸਤਰੀ ਆਏ ਲੇਬਰ ਫੜਨਾ ਲੈ ਪੈਣ ਲੱਗ ਜਾਂਦੀ, ਤਾਂ ਚੀਕਾਂ ਮਾਰਨ ਲੱਗ ਜਾਂਦੇ ਫਿਰ ਮਿਸਤਰੀ।
ਅਰੇ ਹਾਂ, ਚਲੋ ਮਿਸਤਰੀ,
ਕਰਾਉਂਦੀ ਆ ਨਾ ਭੈਣ ਰਾਏ ਮੇਰੀ।
ਮਿਸਤਰੀ ਥੋੜਾ ਠੇਕੇਦਾਰ ਆ।
ਚਲ ਕੋਈ ਨਾ, ਠੀਕ ਹੈ ਤਾਂ ਟਾਈਮ ਤਾਂ ਹੋਈ ਆ।
ਰੰਗ ਤਾਂ ਨਹੀਂ ਕਰਾਉਣਾ ਤੁਸੀਂ? ਰੰਗ ਤਾਂ ਨਹੀਂ ਕਰਾਉਣਾ?
ਨਹੀਂ, ਇਸ ਕਰਾ ਲਿਆ।
ਠੀਕ ਆ, ਜੇ ਰੰਗ ਕਰਾਉਣਾ ਤਾਂ ਆਏਗਾ ਪੇਂਟਰ ਗੱਗੂ ਝੋਲਦਾ।
ਆ ਡੇਢ ਨਹੀਂ ਕੰਦਾ ਹੁਣ।
ਹਾਂ, ਇੱਕ ਆ ਗਿਆ। ਚੱਲ ਓਏ, ਮੇਰੇ ਸਾਲੇ ਖਰਚੇ ਦਾ ਘਰ ਤੜਕੀ ਆ ਜਾਂਦੇ ਆ। ਹਾਂ, ਕੀ ਆ? ਹੈਲੋ, ਹੈ ਨਹੀਂ ਪੈਸੇ ਅੜੀ?
ਪੈਸੇ ਨਹੀਂ ਲੈਣੇ।
ਹਾਂ, ਹੋਰ ਕੀ ਕਰਨਾ ਇਹਨੂੰ? ਮੈਂ ਤੜਕੇ ਹੀ ਆ ਜਾਣਾ, ਤੈਨੂੰ ਪਤਾ ਨਹੀਂ ਇਹ ਰੋਟੀਆਂ ਦਾ ਟਾਈਮ ਆ, ਤੂੰ ਮਾਮਾ ਪਹਿਲਾਂ ਹੀ ਆ ਗਿਆ ਤੜਕੇ ਹੀ। ਲੈ ਆਏ ਫਿਰ ਲੋ ਗਈ ਜਾ ਹੈ।
ਕੀ ਆ ਮੇਰਾ ਇਹ ਇਹ ਚੇਲਾ ਮੇਰਾ ਇਹ ਸਭ ਤੋਂ ਛੋਟਾ।
ਇਹ ਹੈ ਉਹ ਚੇਲਿਆ, ਇਹ ਵੀ ਤੈਨੂੰ ਮਾਮਾ ਨਿੰਦੀ ਜਾਂਦਾ, ਇਹ ਕਹਿੰਦਾ ਰੰਗ ਸਾਡੇ ਵੀ ਉਵੇਂ ਹੀ ਕਰਕੇ ਗਿਆ।
ਇਹ ਤਾਂ ਨੂੰ ਬੂਤਾ ਕਦੇ ਨਹੀਂ ਕਰਦਾ।
ਕਰਨਾ ਨਹੀਂ ਇਹਨੇ। ਲੈ ਮੂਵੀ ਵਾਲਾ ਆਪ ਹੀ ਥੱਲੇ ਨੂੰ ਮੂੰਹ ਕਰਾਤਾ, ਮੂਵੀ ਵਾਲਿਆਂ ਦਾ ਆਪਾਂ ਮੂਵੀ ਵਾਲਿਆਂ ਦਾ ਮੂੰਹ ਥੱਲੇ ਕਰਾਤਾ ਪਹਿਲਾਂ ਹੀ। ਲੈ ਓਏ ਆੜੀ ਇੱਧਰ ਨੂੰ ਪੋਜ ਦੇ।
ਮਾਰਿਆ ਓਏ।
ਹਾਂ ਓਏ ਯਾਰ, ਨਿੰਦੀ ਜਾਂਦਾ ਸੀ ਤੈਨੂੰ।
ਉਹ ਹਿੰਦੂ ਕਿਵੇਂ ਆ ਹਿੰਦੂ ਯਾਰ?
ਓਏ
ਲੈ ਹੋਰ ਤੂੰ ਕੌਣ ਸਮਝ ਗਿਆ ਸੀ?
ਹੂੰ।
ਬਾਲ ਪੱਟੀ ਦੇ।
ਵੀਰੇ ਹੈ ਨਹੀਂ ਬਾਲ ਬੂਲ ਪੱਟੀ ਐਵੇਂ ਮਾਮਾ, ਅਸੀਂ ਪਤਾ ਕਿੰਨੇ ਦੀ ਲੈ ਕੇ ਆਂਦੀ ਹੈ ਮਹਿੰਗੀ, ਉਨੇ ਰੁਪਈਏ ਮੂਵੀ ਚੋਂ ਕੱਟ ਲੈਣੇ, ਅਸੀਂ ਬਾਲ ਪੱਟੀ ਦੀ ਬੋਰੀ ਲਾਇਆ ਜਾਏ।
ਤੂੰ ਇਹਨੂੰ ਬੰਦ ਕਰ ਓਏ, ਤੈਨੂੰ ਕਹਿ ਦਿਆ ਕਰ ਭੈਣ ਦਾ।
ਇਹ ਕਹੀ ਜਾਵੇ ਕੋ ਕਹੀ ਜਾਵੇ, ਨੌ ਬਾਲਟੀਆਂ ਸਾਡੇ ਰੰਗ ਦੀਆਂ ਪਈਆਂ ਹਜੇ। ਲੈ ਰੰਗ ਦੀ ਬਾਲਟੀ ਤਾਂ ਨੀ ਲੈ ਕੇ ਜਾਣੀ। ਹਾਂ, ਇੱਧਰ ਨੂੰ ਹੈਲੋ, ਇੱਧਰ ਆ ਬਾਈ, ਬੰਦਾ ਤੂੰ ਚੋਰ ਜਾਵਾ।
ਆ ਲਾ ਸੀਮੈਂਟ ਦੀ ਬੋਰੀ ਲੱਗ ਜਾ, ਬੰਦ ਕਰ ਇਹਨੂੰ ਯਾਰ।
ਸੀਮੈਂਟ ਦੀ ਬੋਰੀ ਬੂਰੀ ਨਹੀਂ ਲੈ ਲੂ ਕੇ ਜਾਣੀ।
ਮੈਂ ਤਾਂ ਉਹ ਲਾਉਣੀ ਆ ਸਲਫ ਜੀ ਤੇ।
ਕੀ ਲਾਉਣੀ ਫੇਰ? ਅਸੀਂ ਕੀ ਕਰਗੇ? ਬਾਲ ਪੱਟੀ ਲੈਣ ਇੱਥੇ ਆਇਆ ਤੂੰ। ਉਹ ਸ਼ਰਮ ਨਹੀਂ ਆਉਂਦੀ ਬਾਬਾ ਸਾਨੂੰ?
ਹਾਂ
ਸਾਡਾ ਰੋਟੀ ਰੋਟੀ ਦਾ ਖਾ ਲੈਣਾ ਹਜੇ, ਸਾਰੇ ਤੜਕੇ ਦਾ ਟਾਈਮ ਆ ਸਾਡਾ। ਪਹਿਲਾਂ ਹੀ ਮਾਮੇ ਮੰਗਣ ਆ ਜਾਂਦੇ ਆ, ਮੈਂ ਕਿਤੇ ਪੈਸੇ ਪੂਸਾ ਨੂੰ ਆ ਗਿਆ।
ਲੱਤਾਂ ਲਾਉ।
ਓਏ ਜਬਰਜੰਗ, ਚੱਲ ਰੰਗ ਮਾਰ ਯਾਰ, ਤੂੰ ਇੱਥੇ ਖੜਾ ਵਾ, ਜੰਗਲੇ ਛਣੇ ਨਾ ਜੀ ਆ ਪਲੇਟ ਜੀ ਲੈ ਕੇ ਥੱਲੇ। ਆਹੋ ਪ੍ਰਾਮਰ ਨਾਲ ਲਾਡੀ ਤੁਸੀਂ ਖੁਰਚ ਕੇ ਨਹੀਂ ਆਉਂਦੇ, ਉਹ ਜੰਮ ਗਿਆ ਸਾਰਾ। ਆੜੀ ਲਾ ਕੇ ਜਾਓ ਇਹ। ਹੈਲੋ, ਲਾਓ ਆੜੀ ਇਹ ਸੀਮੈਂਟ ਸਾਰਾ ਫੁੱਕਾ ਨਹੀਂ ਦੇਣਾ ਆੜੀ, ਪੈਸੇ ਕੱਟ ਲੈਣੇ ਆ। ਲਾਓ ਸਾਡਾ ਸਾਰੀਆਂ ਮਾਮਾ ਸੀਮੈਂਟ ਵਾਲੀਆਂ ਟਾਈਲਾਂ ਬਣਾਤੀਆਂ, ਲਾ ਕੇ ਲਾ ਦਿਓ ਬਾਈ ਪ੍ਰਾਮਰ ਨਾ ਉਹ ਹੈ।
ਕਈ ਲਾ ਜਾ ਯਾਰ ਤੂੰ।
ਹਾਂ
ਕੱਲ ਇਹਨੇ ਹਿੰਦੂ ਨੇ ਮਾਮੇ ਨੇ ਖੁਦਰੇ ਭੇਜ ਦੇ।
ਛੋਟੇ ਓਏ ਹੈ ਓਏ, ਤੂੰ ਕਹ ਮਾਮਾ ਮੇਰਾ ਤਾਂ ਜਵਾਕ ਵੀ, ਤੂੰ ਕਹ ਮੇਰਾ ਤਾਂ ਜਵਾਕ ਵੀ ਮੇਰੇ ਜੱਡਾ ਹੋ ਗਿਆ ਹੁਣ, ਹੁਣ ਕੀ ਕਰਨਾ ਉਹ ਦੱਸ। ਪਹਿਲਾਂ ਨਹੀਂ ਨਚਾਏ ਖੁਸਰੇ ਬੱਬੇ? ਪਹਿਲਾਂ ਨਚਾਏ ਨਹੀਂ ਖੁਸਰੇ?
ਪਹਿਲੀ ਗਈ ਵੀ ਆਈ ਸੀ।
ਅੱਛਾ,
ਵਿਆਹ ਦੇ ਵੀ ਰਹਿੰਦੇ ਆ ਜੀ।
ਤੇ ਫੇਰ ਤਾਂ ਵੀ ਬਣਦਾ ਸੀ ਹੱਕ।
ਮੈਂ ਉਹਨਾਂ ਕੋਲੇ ਕਹਿੰਦਾ ਵੀ ਇਹਨਾਂ ਤੋਂ ਲਾਓ ਬੂ।
ਹਿੰਦੂ ਨੇ ਭੇਜਿਆ, ਹਿੰਦੂ ਨੇ ਬਾਅਦ ਦਿੱਤਾ ਮੈਨੂੰ, ਕਹਿੰਦਾ ਮੈਂ
ਤੇ ਕਹਿੰਦਾ ਮੈਂ
ਉਹ ਦੇ ਬਾਈ ਤੁਹਾਡੇ ਚੋਂ ਇੱਕ ਬੰਦਾ ਹੀ ਕੰਮ ਆ, ਉਹ ਲੱਗਿਆ ਪਿਆ ਨਾ। ਵਧੀਆ ਵਧੀਆ ਟਲੋ ਟਲੋ, ਉਹਨੂੰ ਪਤਾ ਲੱਗੂ ਦੁਪਹਿਰ ਜਿਹਨੂੰ ਜਦੋਂ ਰੰਗ ਜਾਣਾ ਨਾ ਵੱਜਿਆ ਕਿਤੇ ਫੇਰ।
ਰੇੜੀ ਦੱਸ ਕਿਹਦੀ ਲੈਣੀ ਆ?
ਵੀਰੇ ਰੇੜੀ ਆਪਾਂ ਨੂੰ ਰੇੜੀ ਨਹੀਂ ਮਿਲਣੀ ਕਿਸੇ ਦੀ।
ਗੰਜੀ ਦੀ।
ਆ ਗਿਆ ਲੈ। ਹੈਲੋ, ਕੀ ਆ ਇਹ ਚ ਬਾਈ? ਉਹ ਤੂੰ ਆੜੀ ਜੇ ਸਾਡੀ ਬਾਲ ਪੱਟੀ ਘਟ ਗਈ ਤੈਨੂੰ ਤੂੰ ਜ਼ਿੰਮੇਵਾਰ ਆ। ਅਸੀਂ ਪੂਰੀ ਪੂਰੀ ਲਿਆਂਦੀ ਆ, ਐਵੇਂ ਮਾਮਾ ਚਕਾਈ ਜਾਣਾ ਜਿਹੜਾ ਆਉਂਦਾ ਜਾਂਦਾ।
ਗੱਟੇ ਲੈ ਜਾਓ ਸਾਰੇ ਹੀ।
ਲੈ ਜਾਓ ਲੈ ਜਾਓ, ਕੋਈ ਗੱਲ ਨਹੀਂ।
ਉਹ ਕਿੱਧਰ ਨੂੰ ਚੱਲਿਆ ਓਏ?
ਕਿਉਂ ਨਹੀਂ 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 ਕਰ ਜਾ। ਉਹ ਜਾਓ ਯਾਰ ਜਾਓ।
ਕਿਹਦੀ ਰੇੜੀ ਲੈਣ?
ਆ ਜਾ, ਰੰਗ ਦਿਖਾ ਕੇ ਲਿਆਵਾਂ ਤੈਨੂੰ, ਚੱਲ
ਵੇ ਤੂੰ ਐਂ ਸਪੇਡ ਦੀ ਨਾ ਚੱਕਾ ਕਰ ਬਿੰਦੇ ਬਿੰਦੇ
ਉਹ ਕੋਈ ਨਹੀਂ ਚੱਕੀ ਫਿਰ
ਆ ਜਾ ਆ ਜਾ।
ਜਦੋਂ ਕਰਨਾ
ਦੇਖ ਹੀ
ਓਏ ਆ ਜਾ, ਉਹਦੀ ਉਹਦੀ ਐਡ ਕਰਨੀ ਆ ਯਾਰ ਵਿਚਾਰੇ ਦੀ, ਗੱਗੂ ਦੀ।
ਨਾ ਉਦੋਂ
ਮੇਰੀ ਐਡ ਕੀ ਕਰਨੀ
ਗੱਗੂ ਦੇ ਆਏ ਕਰ ਆ ਮੋਢਾ ਨਾ
ਸ਼ਾਬਾਸ਼।
ਮੈਨੂੰ ਤਾਂ ਉਹੀ ਬਥੇਰੇ ਦੁਨੀਆ ਜਾਣਦੀ, ਐਡ ਕਰਨ ਦੀ ਲੋੜ ਹੀ
ਭੰਨ ਮੇਰਾ। ਆ ਯਾਰ ਕਰਨ ਨੂੰ ਤੈਨੂੰ ਤੂੰ
ਦੇਖ ਲੈ ਲੈ ਆ ਰੰਗ ਕੀਤਾ, ਦੇਖ ਲੈ ਲੈ ਸੋਹਣਾ।
ਐ ਕੋਲ ਪਿਆ।
ਨਹੀਂ। ਆਹ ਦੇਖਣੇ ਇੱਧਰ ਤਾਂ ਇਹ ਕਰਨਾ, ਆਹ ਤਿਆਰ ਕਰਿਆ ਹਲੇ।
ਹਾਂ,
ਹੂੰ ਸੋਹਣਾ ਰੰਗ। ਤੇ
ਇਹ ਸੋਹਣਾ ਤਾਂ ਹੈਗਾ, ਮਾੜਾ ਜਿਹਾ ਫਿੱਕਾ ਨੀ ਸਾਡਾ ਗੂੜਾ ਬੱਕਰੀ
ਧੁੱਪ ਨਾਲ ਲਾਈਟ ਹੀ ਹੋ ਜਾਣਾ ਭਣੇ,
ਇਹ ਬਾਹਰ ਮਾਰਿਆ
ਹੈ।
ਇਹ ਧੁੱਪ ਨਾਲ ਲਾਈਟ ਹੀ ਹੋ
ਬੱਦਲ ਆ ਨਾ ਅੱਜ, ਤਾਂ ਬੱਦਲਵਾਈ ਕਰਕੇ ਲਾਈਟ ਲਾ।
ਨਹੀਂ ਨਹੀਂ, ਬੱਦਲ ਨਹੀਂ, ਇਹੀ ਥੋੜਾ ਜਿਹਾ ਗੂੜਾ ਹੁੰਦਾ।
ਗੂੜਾ ਫਿਰ ਭਣੇ ਬਾਹਲਾ ਵਧੀਆ ਨਹੀਂ ਸੀ ਲੱਗਣਾ।
ਨਹੀਂ ਵਧੀਆ ਸਾਡੇ ਗੂੜਾ ਦੇਖਿਆ, ਸਾਡੇ ਗੂੜਾ ਕੀਤਾ ਗਰੇ ਲੱਫੜ ਮਾਰੂ
ਨਹੀਂ ਤੁਹਾਡੇ ਸੋਹਣਾ ਨਹੀਂ ਲੱਗਦਾ।
ਹੂੰ ਗੂੜਾ ਮੈਂ ਆਪ ਹੀ ਨਹੀਂ ਆਪ ਹੀ ਨਹੀਂ ਕਰਿਆ ਭਣੇ ਮੈਂ ਗੂੜਾ।
ਐਵੇਂ। ਨਹੀਂ, ਥੋੜਾ ਜਿਹਾ ਬਾਹਰ ਤਾਂ ਨਾ ਥੋੜਾ ਜਿਹਾ ਨਾ। ਨਹੀਂ, ਇਹ ਕਹਿੰਦਾ ਹਵਾ ਨੂੰ ਧੁੱਪ ਨਾਲ ਉੱਡ ਜਾਣਾ ਇਹ।
ਨਹੀਂ, ਇਹ ਨਹੀਂ ਉੱਡਣਾ,
ਕੀ ਨਹੀਂ ਉੱਡਣ ਵਾਲਾ ਨਹੀਂ ਉਹ।
ਜੇ ਉਹ ਥੱਲੇ ਆਉਂਦਾ ਫੇਰ ਵੀ ਰੰਗ ਦਾ ਫਰਕ ਮਤਲਬ ਹੀ ਪੈਂਦਾ ਵਾ।
ਨਹੀਂ ਇਹ ਬਾਲਟੀ ਮਹਿੰਗੀ ਆ
ਇਹ ਨਹੀਂ ਉੱਡਦਾ।
ਵੀ ਚੱਲ ਮਹਿੰਗੀ ਆ, ਮਹਿੰਗੀ ਆਈਆਂ ਵੀ
ਹਨਾ ਵੀ ਜੇ ਉੱਡ ਗਿਆ ਇਹਦੇ ਬਾਲ ਢਾ ਦੇਣੇ ਆਪਾਂ,
ਨਹੀਂ। ਇਹ ਨਹੀਂ
ਉੱਡੇ ਵੀ ਆ ਮੇਰੇ ਤਾਂ ਵਾਲ।
ਬਸ ਹੋਰ ਢਾ ਦੇਣੇ ਆ।
ਗੱਗੂ, ਮੇਰੀ ਗੱਲ ਸੁਣ, ਇਹ ਜੇ ਥੋੜਾ ਜਿਹਾ ਗੂੜਾ ਹੁੰਦਾ ਨਾ ਗਰੇ, ਫੇਰ
ਹੂੰ
ਹੂੰ ਹਾਏ ਹਾਏ, ਨਹੀਂ ਬਾਲਾ ਗੂੜਾ ਦਾ ਭੈੜਾ ਲੱਗਦਾ ਯਾਰ।
ਬੜਾ ਸੋਹਣਾ।
ਬਣੇ ਆਹ ਉਹਦੇ ਉਹਦਾ
ਨਹੀਂ, ਬਾਲਾ ਨਹੀਂ ਭੈੜਾ ਨਹੀਂ ਐਵੇਂ ਲੱਗਦਾ
ਹੋਰ ਸਾਹਮਣੇ,
ਬੱਚਾ ਉਹਦੇ ਸਾਹਮਣੇ ਦੇ ਕਿੰਨਾ
ਇਹਦੇ ਉਹ
ਉਹਦੇ ਸਾਹਮਣੇ ਆ।
ਭੈੜਾ ਲੱਗਦਾ।
ਨਾ ਨੀ, ਉਹ ਨਾ ਨਹੀਂ ਨਾ ਹੈਗਾ ਬਾਲਾ।
ਹੂੰ ਹੂੰ
ਹਾਂ ਨਾ ਤਾਂ ਨਿੰਦ ਤਾਂ ਇੱਕ ਪਹਿਲਾ ਬੰਦਾ ਦਿਖਾਇਆ ਰੰਗ ਵਾਲਾ, ਉਹਨੇ ਨਿੰਦਤਾ ਓਏ ਰੰਗ ਤੇਰਾ।
ਨਹੀਂ, ਉਹ ਤਾਂ ਮੇਰੀ ਗੱਲ ਸੁਣ, ਉਹ ਉਹ ਤਾਂ ਬਾਲਾ ਵਾ ਬਾਲਾ।
ਡਾਰਕ ਕਹਿੰਦੀ ਆ, ਡਾਰਕ ਫਿਰ ਕੋਈ ਭੈੜਾ ਨੀ ਲੱਗੂ
ਨਹੀਂ, ਇੰਨਾ ਨੀ ਭੈੜਾ ਲੱਗਦਾ।
ਮੇਰੇ ਰੰਗ ਨਿੰਦਤਾ ਤੇਰਾ ਨਾ, ਰੰਗ
ਹੈਂ?
ਨਹੀਂ, ਇੰਨਾ ਨੀ ਭੈੜਾ ਲੱਗਣਾ ਸੀ ਗੱਗੂ।
ਨਿੰਦਤਾ, ਰੰਗ ਨਿੰਦਤਾ ਬਾਈ।
ਬਦਲਣਾ।
ਮਾੜਾ ਜਿਹਾ ਨਾ
ਨਹੀਂ ਬਦਲਣਾ ਤਾਂ ਨਹੀਂ,
ਹੂੰ ਹੂੰ
ਬਦਲ ਸਾਨੂੰ ਕਿ ਪਿਆ ਵਾ।
ਸੋਹਣਾ ਲੱਗਦਾ ਯਾਰ ਐਵੇਂ। ਹੋਰ ਆਪ ਆਪਦੀ ਦੇਖੀ ਦੀ ਹੁੰਦੀ ਆ, ਆਪਾਂ ਐਵੇਂ ਹੋਰ ਥੋੜਾ ਦੇਖੀ ਦੀ ਹੁੰਦੀ ਸਾਰਿਆਂ ਦੀ।
ਸੋਹਣਾ ਲੱਗਦਾ।
ਆਪਾਂ ਨੂੰ ਸੋਹਣਾ ਲੱਗਦਾ।
ਉਹ ਤਾਂ ਬਾਲਾ ਵਾ, ਉਹ ਤਾਂ ਬਾਲਾ ਵਾ ਗਰੇ।
ਮੈਨੂੰ ਤਾਂ ਮੈਨੂੰ ਤਾਂ ਕੁਛ ਨਹੀਂ, ਮੈਂ ਤਾਂ
ਹਾਂ ਨਹੀਂ ਨਹੀਂ ਬਹੁਤ ਸੋਹਣਾ ਲੱਗਦਾ।
ਬਾਲਾ ਵਾ ਇਹ ਜਿਵੇਂ ਉਹ ਜੇ ਉਹ ਕੋਠੇ ਉਹ ਸਾਹਮਣੇ ਦੇਖ, ਉਹ ਦੇਖ, ਉਹ ਦੇਖ ਕਿੰਨਾ।
ਕੰਮੇ ਦਾ ਕੀ, ਇਹਦਾ ਮੂੰਹ ਬੋਲੀ ਜਾਂਦੀ ਆ। ਨਹੀਂ ਨਹੀਂ ਨਹੀਂ, ਚਲੋ ਚੱਲ ਥੱਲੇ ਤੂੰ, ਤੂੰ ਥੱਲੇ ਥੱਲੇ ਚੱਲ।
ਚੱਲ ਵੇ ਲੱਫੜ ਮਾਰੂ ਐਵੇਂ। ਉਹ ਦੇਖ ਕੋਠੇ ਕਿੰਨਾ ਸੋਹਣਾ ਵਾ, ਉਹ ਜਿਹਾ ਸਾਡੇ
ਓਏ ਉਹੋ ਜਿਹੀ ਆਏ ਵੀ
ਉਹ ਡਾਰਕ ਆ ਭੈਣੇ, ਉਹ
ਹਾਂ, ਮਾੜਾ ਜਿਹਾ ਹੁੰਦਾ ਨਾ ਥੋੜਾ ਜਿਹਾ ਮਾੜਾ, ਫੇਰ ਸੋਹਣਾ ਲੱਗਣਾ ਗਰੇ।
ਓਏ ਇਹ ਓਏ ਨਹੀਂ ਸੋਹਣਾ ਲੱਗਦਾ ਪੂਆ ਤੂੰ।
ਬਾਹਲਾ ਡਾਰਕ ਭੈੜਾ ਲੱਗਦਾ।
ਉਹ ਬਾਈ ਥੱਲੇ ਉਤਰਿਆ, ਜੇ ਡਿੱਗ ਪਿਆ ਜੁੰਮੇ ਪੈ ਜਾਏਗਾ। ਆ ਜਾ ਇੱਧਰ ਨੂੰ ਆ ਜਾ।
ਬਾਹਲਾ ਡਾਰਕ ਵੀ ਨਾ ਹੈਗਾ,
ਉਹ ਉਹ ਬਾਅਦ ਚ ਕਹਿੰਦੇ ਹੋਰ ਡਾਰਕ
ਉਹ ਨਹੀਂ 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 ਓਏ ਨਹੀਂ ਸੋਹਣਾ ਲੱਗਦਾ।
ਮਾੜਾ ਡਾਰਕ ਉਹ ਨਹੀਂ ਨਹੀਂ ਬਾਹਲਾ ਡਾਰਕ, ਮਾੜਾ ਜਿਹਾ ਡਾਰਕ ਹੁੰਦਾ ਨਾ,
ਦਸ ਹਜ਼ਾਰ ਜਲੂਸ ਨਹੀਂ ਨਿਕਲ ਜੂ।
ਓਏ ਸੋਹਣਾ ਲੱਗਦਾ ਇੰਨਾ।
ਮਾੜਾ ਜਿਹਾ ਡਾਰਕ ਹੁੰਦਾ ਨਾ, ਮਾੜਾ ਬਾਹਲਾ ਵੀ ਨਹੀਂ। ਉਹ ਤਾਂ ਬਾਹਲਾ ਕਲਾਉਂ ਜਿਹਾ ਨਾ, ਜਿਵੇਂ ਉਹ ਸਾਹਮਣੇ ਕੋਠੇ ਉਹ ਜਿਹਾ ਹੁੰਦਾ ਗਰੇ, ਉਹ ਜਿਹਾ ਗਰੇ ਆ।
ਨਹੀਂ ਓਏ ਉੱਡਣਾ ਥੋੜਾ ਰੰਗ ਇਹ।
ਇਹ ਗਰੇ ਥੋੜਾ ਤਾਂ ਨਾ
ਉੱਡਣ ਵਾਲਾ ਕੰਮ ਹੀ ਨਹੀਂ ਯਾਰ, ਉੱਡਣ ਨੂੰ
ਹਾਂ
ਉੱਦਾਂ ਨਹੀਂ, ਇਹ ਤਾਂ ਨਹੀਂ, ਇਹ
ਕਿਤੇ ਜਹਾਜ਼ ਆਏ ਵੀ ਉੱਡ ਜੂ।
ਉਹੀ ਗੱਲ।
ਗਰੇ ਘੱਟ ਵਾ ਤੁਹਾਡਾ, ਇਹ ਗਰੇ ਹੈਗਾ ਤੁਹਾਡਾ।
ਦੇਖ ਲੈ
ਓਏ ਇਹ ਸਟੀਲ ਗਰੇ ਕਰਾਇਆ ਹਨਾ ਵੀ ਗੱਗੂ, ਸਟੀਲ ਗਰੇ ਆ ਨਾ।
ਨਾ ਜਾਵੇ ਹੈਗਾ ਤੇਰਾ ਸਟੀਲ ਗਰੇ ਐਵੇਂ ਹੈ ਨਾ।
ਹਾਂ
ਹਮ।
ਬਸ ਸੈੱਟ ਆ ਯਾਰ, ਜਾਇਜ਼ ਆ।
ਬਸ ਜਾਵਾਂ ਸੈੱਟ ਇਹਦਾ। ਇਹਨਾਂ ਦਾ ਯਾਰ ਲੋਕ ਕਿਤੇ ਮਿੱਤ ਹੁੰਦੇ ਆ ਕਿਸੇ ਦੇ।
ਚੱਲ ਐਂ ਕਰ, ਭੈਣ ਨੂੰ ਕਹਿ ਬਾਲਟੀ ਲਿਆ ਕੇ ਦੇ, ਦੁਬਾਰੇ ਬਦਲਦੇ
ਇਹ ਕਿ ਇਹਦੇ ਕੋਲ ਬਥੇਰੇ ਕਮਾਉਂਦਾ ਇਹ ਆ, ਤਾਂ ਹੀ ਆਉਂਦੇ ਡਾਲਰ ਦੇ ਕੋਲ ਪਾਉਂਡ ਆਉਂਦੇ ਨੇ।
ਛੇ ਹਜ਼ਾਰ ਛੇ ਹਜ਼ਾਰ ਦੀ ਬਾਲਟੀ ਆਉਂਦੀ ਆ, ਲਿਆ ਦੇ ਇੱਕ।
ਇਹ ਦੀ ਨਹੀਂ, ਪੈਂਹਠ ਸੌ ਦੀ,
ਹਾਂ ਲੈ,
ਪੈ ਹਾਂ ਪੈਂਹਠ ਸੌ ਦੀ।
ਪੈਂਹਠ ਸੌ ਦੀ ਆਊਗੀ।
ਇਹਦਾ ਪਚੱਤਰ ਸੌ ਕਹਿ ਦੂਗਾ।
ਲੈ ਨਹੀਂ ਮਜ਼ਾਕ, ਇਹਨੂੰ ਨਾਲ ਲੈ ਜੀ ਇੱਕ, ਇਹਨੂੰ ਨਾਲ ਲੈ ਜਾ ਕੰਮੇ ਭੈਣੇ ਨੂੰ।
ਨਹੀਂ, ਪੈਂਹਠ ਸੌ ਦੀ ਆ ਭੈਣੇ, ਪੈਂਹਠ ਸੌ ਦੀ ਆ।
ਐਵੇਂ ਮਸਾ ਇੰਨਾ ਮਹਿੰਗਾ ਰੰਗ ਕੀਤਾ, ਲੈ ਨਿੰਦਤਾ ਕਿ ਉਹ ਇੱਕ ਪਹਿਲੇ ਬੰਦੇ ਨੇ।
ਕੋਈ ਨੀ।
ਨਹੀਂ, ਹੁਣ ਥੋੜਾ ਜਿਹਾ ਹੁੰਦਾ ਨਾ।
ਓਏ ਇਹ ਟਾਈਲਾਂ ਵੀ ਦੇਖਣੀਆਂ ਆਪਾਂ।
ਪਹਿਲਾਂ ਵੀ ਇਹ ਇਹ ਤਾਂ ਸਗੋਂ ਬਾਰੇ ਕਾਫੀ ਕਲਰ ਦਾ।
ਚੱਲ ਤੂੰ ਬਾਲਟੀ ਲਿਆ ਬੰਦ ਚੱਕ ਕੇ ਬਦਲ ਦਿੰਨੇ ਆ।
ਇਹਦਾ ਮੰਨਦਾ ਨਹੀਂ ਸੀ, ਇਹਦਾ ਮੰਨਦਾ ਨਹੀਂ ਇਹਨੇ। ਉਰੇ ਤੈਨੂੰ ਮੈਂ ਦੱਸਾਂ ਪਹਿਲਾਂ ਕਿਹੋ ਜਿਹਾ ਕਰਤਾ ਸੀ।
ਜਮਾ ਲਾਈਟ ਮਾਰਿਆ ਪਹਿਲਾਂ ਮੈਂ,
ਪਹਿਲਾਂ ਇਹਨੇ ਉਹ ਉਹਦੇ ਜਿਹੋ ਜਿਹਾ ਮਾਸਟਰ ਨਹੀਂ ਜੰਨੇ ਦਾ, ਉਹੋ ਜਿਹਾ ਕਰਤਾ ਰੰਗ, ਜਲੂਸ ਕੱਢਦਾ ਸੀ ਪਹਿਲਾਂ ਜਮਾਂ ਹੀ।
ਜਮਾ ਲਾਈਟ ਮਾਰਿਆ। ਉਹ ਮੈਂ ਡਾਰਕ ਰੰਗ ਪਹਿਲਾਂ ਤੋਂ ਹੀ ਨਹੀਂ ਯਾਰ ਮਾਰ ਕੇ ਰਾਜੀ। ਨਹੀਂ ਡਾਰਕ ਰੰਗ ਮੈਨੂੰ ਪਸੰਦ।
ਤੈਨੂੰ ਨਹੀਂ ਪਸੰਦ, ਹੁਣ ਸਾਨੂੰ ਤਾਂ ਪਸੰਦ ਆਣਾ ਵੀ
ਲਿਆ ਬਾਲਟੀ ਚੱਕ ਕੇ ਫਿਰ ਬਦਲ ਦਿੰਨੇ ਆ।
ਨਹੀਂ।
ਤੇ ਜੇ ਲੈਣ ਗਏ ਸੀ ਤਾਂ ਕੀ ਕਰਨ ਗਏ?
ਹਾਂ ਉਦੋਂ ਕੀ ਕਰਨ ਗਿਆ ਸੀ ਦੱਸ?
ਜੇ ਰੰਗ ਲੈਣ ਗਏ ਸੀ ਤਾਂ ਕੀ ਲੈਣ ਗਏ ਸੀ?
ਇਹ ਤਾਂ ਭੈਣੇ ਫੁੱਦੂ ਜਿਹਾ ਰੰਗ ਇੱਥੇ ਲੱਗਿਆ ਹੋਇਆ, ਪਤਾ ਨਹੀਂ ਉਹ ਸਿਲੈਕਟ ਕਰਿਆ ਤੂੰ ਕਰਿਆ ਸਿਲੈਕਟ, ਫੁੱਦੂ ਜਿਹਾ ਰੰਗ ਨਹੀਂ ਉਹ ਸਿਲੈਕਟ, ਮਿੱਟੀ ਜਿਹਾ ਰੰਗ ਕਰਿਆ।
ਕਿਹਨੇ ਕਿਹਨੇ ਸਿਲੈਕਟ ਕੀਤਾ? ਉਹ ਜਾ ਮਾਮਾ, ਤਿੰਨ ਵਾਰੀ ਤੈਨੂੰ ਦਿਖਾਤਾ ਵੀ ਆਹ ਨਹੀਂ ਕਰਨਾ। ਤੈਨੂੰ ਜਦੋਂ ਪਹਿਲੇ ਦਿਨ ਕਿਹਾ ਸੀ ਵੀ ਅਸੀਂ ਆਹ ਹੀ ਰੰਗ ਮਾਰਨਾ ਯਾਰ, ਦਿਖਾ ਕਿੱਥੇ ਲੱਗਿਆ ਬੁਰਸ਼।
ਆਹ ਇੱਥੇ ਬਸ ਉਹ ਬਰਸ ਲੱਗਿਆ ਆਹ ਇੱਥੇ।
ਤੂੰ ਹੀ ਮਾਰੀ ਲੈ,
ਆਹ ਦੇ ਆ ਜਾ, ਦਿਖਾ ਆ ਜਾ ਆ ਜਾ। ਆਹ ਦੇ ਵੱਜਿਆ ਵਾ ਦੇਖ, ਉਹਦੇ ਸਾਹਮਣੇ ਸਾਹਮਣੇ ਮਾਰਿਆ, ਆਹ ਦੇ ਸਾਹਮਣੇ ਵੱਜਿਆ ਬਾਥਰੂਮ 'ਚ।
ਦਿਖਾ ਦੇ ਲੈ ਕਿੱਥੇ ਵੱਜਿਆ, ਕਿੱਥੇ ਵੱਜਿਆ। ਇਹਦਾ ਸਿੰਗਲ ਪ੍ਰਾਈਮਰ ਮਾਰਿਆ ਹੁਣ ਤੂੰ।
ਇਹੀ ਫਿਰ ਮਰਾਇਆ ਸੀ ਤੂੰ।
ਕਰ ਦੋ ਭਾਈ। ਅੰਦਰ ਇੱਥੇ ਇੱਥੇ ਅੰਦਰ ਖੜਾ,
ਆ ਜਾ ਆ ਜਾ ਬੱਸ ਯਾਰ, ਨੈਣ ਦਿੱਤਾ ਰੰਗ।
ਆਹ ਵੀ ਬਦਲ ਦੇਣੇ ਆ ਡਿਜ਼ਾਈਨ ਵੀ।
ਇੱਥੇ ਅੰਦਰ ਖੜਾ,
ਓਏ ਆਹ ਡਿਜ਼ਾਈਨ ਸਾਰੇ ਚੱਕ ਦੇਣੇ ਆਪਾਂ। ਓਏ ਗੱਗੂ
ਇੱਥੇ ਅੰਦਰ ਖੜਾ। ਆਹ ਡਿਜ਼ਾਈਨ ਜੂਨ ਵੀ ਕਰਨੀ ਆ।
ਹੂੰ,
ਡਿਜ਼ਾਈਨ ਜਮਾ ਇਹ ਪਲੇਨ ਕਰ ਦੇ ਸਾਰੀ ਛੱਤ।
ਬਸ ਠੀਕ।
ਇਹ ਆ ਆ ਆ ਕਾਫੀ ਕਰਨੀ ਆ ਦੇ ਪਹਿਲਾਂ ਹੀ।
ਹਾਂ ਲਾ ਦੇ।
ਮੈਂ ਤਾਂ
ਓਏ ਇਹ ਚੱਕ ਹੀ ਦੇਣੇ ਆ।
ਨਹੀਂ ਨਹੀਂ, ਆ ਗੱਗੂ ਆ ਖੀਰਾ ਕਾਫੀ ਕਰੀ, ਬਾਕੀ ਸਾਰਾ ਚਿੱਟਾ ਕਰੀ, ਉਹ ਬਾਜ਼ਾਰ ਵਾਲਾ ਕਾਫੀ।
ਹਾਂ ਓਏ ਇਹ ਡਿਜ਼ਾਈਨ ਚੱਕ ਦੇਣਾ ਆਪਾਂ, ਇਹ ਤੇ ਵਾਲ ਪੇਪਰ ਲਵਾਉਣਾ ਛੱਤ ਤੇ।
ਬਾਹਰ ਵੇ ਪਰ
ਹਾਂ ਇੱਧਰ ਵੀ ਆ ਸਾਰੇ ਕਮਰੇ 'ਚ ਵਾਲ ਪੇਪਰ ਲਵਾਉਣਾ।
ਚੱਕ ਦੇ ਇਹਨੂੰ।
ਇੱਕ ਉਹ ਉਹੋ ਜੀ ਕੁੜੀ ਦੀ ਫੋਟੋ ਹੋਰ ਲੈ ਕੇ ਆਉਣੀ ਆ, ਉਹ ਦੇਖਦੀ ਰਹਿੰਦੀ ਆ ਸਾਰੀ ਦਿਹਾੜੀ ਮੈਨੂੰ।
ਲੈ ਆਈ ਨਹੀਂ, ਇਹਨੇ ਮਰਜ਼ੀ ਲੈ ਆਈ।
ਹਾਂ ਉਹ ਆ ਗਿਆ ਲੈ ਇੱਕ ਬੰਦਾ ਹੋਰ
ਕੁੜੀਆਂ ਹੀ ਬੁੜੀਆਂ ਹੀ ਲਿਆਉਣ ਜਾਣ ਦਾ ਹੋਰ ਨਹੀਂ।
ਲਿਆਉਣ ਦਊ ਕੁੜੀ ਦੀਆਂ ਫੋਟੋਆਂ ਕਹਿੰਦਾ ਚੱਲ।
ਦੋ ਤਿੰਨ ਕੁੜੀਆਂ ਹੁਣ ਕੁੜੀਆਂ ਕਹਿੰਦਾ ਨਾ ਲਿਆ ਲਿਆ
ਆ ਗਿਆ ਲੈ। ਓਏ ਆਟਾ ਹੈ ਨਹੀਂ ਸਾਡੇ।
ਦੋ ਤਿੰਨ ਫੋਟੋਆਂ ਆ ਜਾਂਦੇ ਸਾਹਮਣੇ ਨੂੰ, ਦੋ ਤਿੰਨ ਫੋਟੋਆਂ ਦਵਾਓ ਤੈਨੂੰ ਤੇ ਕੁੜੀਆਂ ਆਈਆਂ।
ਹਾਂ ਫੋਟੋਆਂ ਲੈ ਕੇ ਆਓ ਦੇ ਦੇ।
ਨਹੀਂ ਮਾਤਾ
ਓਏ
ਕਰਦਾ ਨਹੀਂ, ਵੇਖੋ ਚ ਪਿਆ ਸੀ ਤੇ
ਉਹ ਫੇਰ ਆ ਗਿਆ ਤੂੰ। ਅੱਗੇ ਆਟਾ ਹੈ ਨਹੀਂ ਸਾਡੇ ਯਾਰ, ਦੂਜੇ ਦਿਨ ਹੀ ਆ ਜਾਨਾ ਤੂੰ ਵੀ।
ਕੀ ਕੀ
ਆ ਆ ਨਾਨਕਿਆਂ ਦੇ ਦੂਜੇ ਦਿਨ ਹੀ ਆਉਂਦਾ, ਆਟਾ ਅੱਗੇ ਹੈ ਨਹੀਂ। ਇਹਨੂੰ ਆ ਰੋਟੀ ਖਵਾਉਣੀ ਆ ਦਾਲ ਵਾਲੀ।
ਇਹ ਆਪਾਂ ਨੂੰ ਖੱਜਲ ਕਰਦਾ ਵਾਟਾ ਨਹੀਂ ਆਤਾ। ਚੱਲ ਚੱਲ ਗਏ ਪਿੰਡ ਨੂੰ ਆਪਾਂ, ਚੱਲ ਗਏ
ਸੱਦਿਆ ਆਪ ਆ ਦੇਖ।
ਹਾਂ
ਆਪਾਂ, ਚੱਲ ਚੱਲ ਗਏ। ਆਹੋ ਬੱਚਾ ਟਿਆ ਹੈ ਤੇਰਾ ਮਾਂ ਬੈਠੀ ਹੈ, ਕਹਦੇ ਵੇ ਪਿਓ ਬੈਠਾ ਕਹਦੇ ਵੇ।
ਕਹਿਤਾ ਮੰਮੀ ਨੇ, ਮੰਮੀ ਕਹਿ ਦੇ ਵੀ ਆਟਾ ਬਹੁਤ ਆਪਣੇ,
ਕੋਈ ਨਹੀਂ ਕਹਿੰਦੀ। ਕਹੋ ਕਰ ਦੇ ਦਿਖਾ ਦੇ ਵੇ। ਆਹ ਦੇਖ ਲੈ ਮਾਂ ਨੂੰ ਐਵੇਂ ਖੱਜਲ ਕਰਦੇ ਐਵੇਂ।
ਆਟਾ ਬਹੁਤ ਆ। ਉਹ ਕਹਿੰਦੀ ਗਾ ਹਾਂ ਨਹੀਂ, ਦੀਪੇ ਦਾ ਤਾਂ ਔਖਾ ਤਾਂ ਦੂਜੇ ਦੂਜੇ ਦਿਨ ਨਾਨਕੇ, ਦੂਜੇ ਦਿਨ ਨਾਨਕੇ ਯਾਰ।
ਤੂੰ ਕੋਈ ਨਾ, ਜਿੰਨੇ ਚਿਰ ਨਾਨਾ ਨਾਨੀ ਬਿਠਾਉਂਗਾ
ਨਾ।
ਤੇਰੀ।
ਜੇ ਹਾਂ ਨਾ ਨਾ ਨਾਲ ਜਾਂਦਾ ਹੈਗਾ ਉੱਥੇ ਬਸ ਆਵਾਂਗੇ।
ਕਿਉਂ, ਬਾਅਦ ਚੋਂ ਵੀ ਆਉਣਗੇ?
ਨਾ, ਅਸੀਂ ਨਹੀਂ ਆਉਣਾ ਬਾਅਦ ਚ। ਨਾ, ਅਸੀਂ ਨਹੀਂ ਆਉਣਾ ਬਾਅਦ ਚ ਵਿੱਚ।
ਹਾਏ ਹਾਏ।
ਹਨਾ ਵੀ ਜਦੋਂ ਹੁਣ ਕੰਮ ਐ ਕਰੀ ਜਾਂਦਾ ਨਾ ਵੀ।
ਹਾਂ, ਦਾਲ ਵਾਲੀਆਂ ਦੇਖੀ, ਦਾਲ ਵਾਲੀਆਂ ਨੇ ਖਾ ਲਈਆਂ ਨਹੀਂ, ਸਾਰੀਆਂ ਹੀ ਦਾਲ ਵਾਲੀਆਂ ਰੋਟੀਆਂ 'ਚ ਵੀ ਦੂਜੀ ਰੋਟੀ ਹੈ ਨਹੀਂ ਕੋਈ। ਓਏ ਮੰਮੀ, ਕੰਮੇ ਦੀਆਂ ਕਾਹਤੋਂ ਲਾਹੀ ਜਾਂਦੀਆਂ ਜਿਹਨੇ ਤਾਂ ਖਾ ਕੇ ਆਈ ਆ?
ਹਾਂ, ਪਤਾ ਨਹੀਂ, ਕੋਈ ਨਾ।
ਹੋਰ ਕੀ ਆ? ਸਾਡੀ ਇੱਧਰ ਆਇਆ ਮੈਂ ਨੀਤ ਜੀ ਸਿੱਟੀ ਜਾਂਦੇ ਰੋਟੀਆਂ ਤੇ।
ਇਹਦਾ ਮੰਮੀ ਜਨਾਈ ਨਾ ਗੁੱਸਾ ਨੂੰ ਕਰਦਾ ਨਹੀਂ।
ਹਾਏ ਨਹੀਂ, ਚੰਗਾ।
ਫੇਰ ਫਿਰ ਬੋਲਦਾ ਬੜਾ।
ਸਤਿ ਸ੍ਰੀ ਅਕਾਲ। ਲੈ ਯਾਰ, ਉਹ ਜੇ ਮੇਰੇ ਤੇਲ ਲਾ ਦੇ ਸਿਰ ਨੂੰ ਭੈਣ ਮਣੀ।
ਅਸੀਂ ਨਹੀਂ ਕਹਿਣਾ ਬਾਅਦ ਮੈਂ ਨੀ ਲਾਉਣਾ ਅੱਜ ਰੋਟੀਆਂ ਖਾਣ ਆਇਆ।
ਲਾ ਦੇ, ਤਾਂ ਹੀ ਨਾ ਮੈਂ ਕੇਸੀ ਨਹਾਤਾ।
ਹਨਾ।
ਬੋਲੇ ਸੋਨਹਾ।
ਅਸੀਂ ਨਹੀਂ ਕਹਿਣਾ ਬਾਕੀ ਦੂਸਰੀ ਗੱਲ।
ਸਤਿ ਸ੍ਰੀ ਅਕਾਲ ਨਹੀਂ, ਸਤਿ ਸ੍ਰੀ ਅਕਾਲ।
ਅਸੀਂ ਨਹੀਂ ਕਹਿਣਾ ਗਾ, ਤੂੰ ਹੀ ਕਹੀ ਜਾ।